ਮਿਰਤਕ ਕੋ ਜੀਵਾਲਣ ਹਾਰਾ, ਭੂਖੇ ਕੋ ਦੇਵਤ ਆਧਾਰ। ਸਤਿਗੁਰਾਂ ਦੇ ਪਾਵਨ ਪਵਿੱਤਰ ਬਚਨ ਹਨ ਕਿ ਉਹ ਅਕਾਲ ਪੁਰਖ ਵਾਹਿਗੁਰੂ ਦੀ ਇੰਨੀ ਵੱਡੀ ਸ਼ਕਤੀ ਹੈ, ਕੁਦਰਤ ਰੂਪ ਹੋ ਕੇ ਉਹ ਜੇ ਚਾਹਵੇ ਤਾਂ ਮਿਰਤਕ ਕੋ ਜੀਵਾਲਣ ਹਾਰ, ਪਰਮਾਤਮਾ ਮਰੇ ਹੋਏ ਜੀਵ ਨੂੰ ਵੀ ਜਿਉਂਦਾ ਕਰ ਸਕਦਾ ਹੈ। ਇੱਥੇ ਮਰੇ ਹੋਏ ਜੀਵ ਦਾ ਆਪਾਂ ਕੀ ਭਾਵ ਲੈਣਾ? ਇੱਥੇ ਇਹਦਾ ਮਤਲਬ ਇੱਥੇ ਬਾਡੀ ਨਾਲ ਸੰਬੰਧ ਨਹੀਂ। ਕਈ ਵਾਰੀ ਸਾਡਾ ਸਾਡੇ ਮਨ 'ਚ ਆ ਜਾਂਦਾ ਵੀ ਕੋਈ ਬੰਦਾ ਮਰ ਜਾਂਦਾ ਹੈ, ਉਹਦੇ ਸਵਾਸ ਪੂਰੇ ਹੋ ਜਾਂਦੇ, ਉਹਦੀ ਬਾਡੀ ਮਰ ਜਾਂਦੀ ਹੈ, ਸਰੀਰ ਮਰ ਜਾਂਦਾ ਹੈ ਤੇ ਸ਼ਾਇਦ ਉਸ ਮਰੇ ਸਰੀਰ ਨੂੰ ਜਿਉਂਦਾ ਕਰਨ ਦੀ ਗੱਲ ਚੱਲ ਰਹੀ ਹੈ, ਪਰ ਨਹੀਂ। ਅਸਲ ਦੇ ਵਿੱਚ ਗੁਰਬਾਣੀ ਦੇ ਅਰਥ ਇੱਕ ਤੇ ਹੁੰਦੇ ਨੇ ਅੱਖਰੀ ਅਰਥ, ਇੱਕ ਹੁੰਦੇ ਨੇ ਭਾਵ ਅਰਥ। ਹੁਣ ਜੇ ਅੱਖਰੀ ਅਰਥ ਕਰਨੇ ਹੋਣਗੇ ਤੇ ਇਸ ਪੰਕਤੀ ਦੇ ਸਿੱਧੇ ਇਹ ਅਰਥ ਬਣਨਗੇ ਕਿ ਮਰੇ ਹੋਏ ਬੰਦੇ ਨੂੰ ਜਿਉਂਦਾ ਕਰ ਦਿੰਦਾ ਹੈ ਪਰਮਾਤਮਾ, ਇਹਦੇ ਇਹ ਅਰਥ ਬਣਨਗੇ। ਪਰ ਜਦੋਂ ਇਹਦਾ ਭਾਵ ਕੱਢਿਆ ਜਾਏਗਾ, ਭਾਵ ਅਰਥ, ਕਿਉਂਕਿ ਗੁਰਬਾਣੀ ਕਵਿਤਾ ਰੂਪ ਵਿੱਚ ਹੈ, ਕਾਵ ਰੂਪ ਵਿੱਚ ਹੈ, ਤੇ ਕਵਿਤਾ ਦੇ ਕਦੇ ਵੀ ਜਿਉਂ ਦੇ ਤਿਉਂ ਅਰਥ ਨਹੀਂ ਹੁੰਦੇ, ਉਹਦੇ ਭਾਵ ਅਰਥ ਹੁੰਦੇ ਨੇ, ਅੱਖਰੀ ਅਰਥ ਨਹੀਂ ਕਵਿਤਾ ਦੇ, ਕਿਉਂਕਿ ਗੁਰਬਾਣੀ ਇਸੇ ਕਰਕੇ ਕਾਵ ਰੂਪ ਦੇ ਵਿੱਚ ਹੈ। ਜਿਹੜੀ ਗੱਲ ਬਹੁਤ ਜ਼ਿਆਦਾ ਡੂੰਘੀ ਹੁੰਦੀ ਹੈ, ਜਿਹਦੇ ਤੱਕ ਅੱਖਰਾਂ ਦੀ ਪਹੁੰਚ ਨਾ ਹੋ ਸਕੇ, ਉਹਦੇ ਵਾਸਤੇ ਫਿਰ ਕਵਿਤਾ ਦਾ ਸਹਾਰਾ ਲਿਆ ਜਾਂਦਾ ਹੈ। ਸਤਿਗੁਰੂ ਪਾਤਸ਼ਾਹ ਜੀ ਇੱਥੇ ਕਿਹੜੇ ਮਰਨ ਦੀ ਤੇ ਕਿਹੜੇ ਜੀਵਨ ਦੀ ਗੱਲ ਕਰਦੇ ਨੇ? ਅਸਲ ਦੇ ਵਿੱਚ ਆਤਮਿਕ ਜੀਵਨ ਅੰਦਰੋਂ ਲੋਕ ਮੁਰਦੇ ਹੋ ਜਾਂਦੇ ਨੇ, ਸਰੀਰ ਤਾਂ ਜਿਉਂਦਾ ਤੁਰਿਆ ਫਿਰਦਾ ਹੈ, ਪਰ ਅੰਦਰੋਂ ਆਤਮਾ ਮਰ ਜਾਂਦੀ ਹੈ। ਆਤਮਾ ਮਰੀ ਦੀਆਂ ਕੀ ਨਿਸ਼ਾਨੀਆਂ ਨੇ? ਉਸ ਬੰਦੇ ਨੂੰ ਉਹਦੇ ਅੰਦਰ ਕੋਈ ਦੀਨ ਧਰਮ ਨਹੀਂ ਰਹਿ ਜਾਂਦਾ, ਮੰਦ ਕਰਮ ਉਹਦੇ ਤੇ ਹਾਵੀ ਹੋ ਜਾਂਦੇ ਨੇ, ਝੂਠ ਬੋਲਣਾ, ਠੱਗੀ ਕਰਨੀ, ਦੂਸਰੇ ਨੂੰ ਦੁੱਖ ਦੇਣਾ, ਬੜੇ ਤਰ੍ਹਾਂ ਦੇ ਮੰਦ ਕਰਮ ਉਸ ਮਨੁੱਖ ਦੇ ਉੱਤੇ ਸਵਾਰ ਹੋ ਜਾਂਦੇ ਨੇ ਜਿਹੜਾ ਆਤਮਿਕ ਤੌਰ ਤੇ ਮਰਿਆ ਹੋਵੇ। ਤੇ ਸਤਿਗੁਰੂ ਜੀ ਫਰਮਾਨ ਕਰਦੇ ਨੇ, ਜੋ ਪ੍ਰਮਾਤਮਾ ਚਾਹਵੇ ਤੇ ਉਸ ਮਰੇ ਹੋਈ ਆਤਮਾ ਵਾਲੇ ਮਨੁੱਖ ਨੂੰ ਵੀ ਜਿਉਂਦਾ ਕਰ ਸਕਦਾ ਹੈ। ਇੱਥੇ ਸਰੀਰ ਦੇ ਜਿਉਣ ਮਰਨ ਦੀ ਗੱਲ ਨਹੀਂ, ਕਿਉਂਕਿ ਸਰੀਰ ਤਾਂ ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ। ਸਰੀਰ ਦੇ ਖਤਮ ਹੋਣ ਨੂੰ ਤਾਂ, ਮਰਨ ਨੂੰ ਤਾਂ ਗੁਰਬਾਣੀ ਦੇ ਅੰਦਰ ਕੋਈ ਮਾੜਾ ਕਿਹਾ ਹੀ ਨਹੀਂ ਗਿਆ। ਉਹ ਤੇ ਸਗੋਂ ਆਪਾਂ ਇਹ ਗੱਲ ਕਹਿੰਦੇ ਆ ਕਿ ਫਲਾਣਾ ਸਿੰਘ ਪੂਰਾ ਹੋ ਗਿਆ, ਇਹਦਾ ਮਤਲਬ ਇਹ ਹੈ ਕਿ ਜਿਉਂਦੇ ਜੀ ਬੰਦਾ ਅਧੂਰਾ ਰਹਿੰਦਾ ਹੈ, ਮਰਨ ਤੋਂ ਬਾਅਦ ਸਗੋਂ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ। ਸਤਿਗੁਰ ਜੀ ਤਾਂ ਇਹ ਫਰਮਾਨ ਕਰਦੇ ਨੇ, ਕਹਿਣ ਲੱਗੇ ਮਰਨ ਤੋਂ ਬਾਅਦ ਇਹ ਜਿਹੜੀ ਬਾਡੀ ਹੈ, ਜਿਹੜਾ ਸਰੀਰ ਮਰਦਾ ਹੈ, ਉਹਨੂੰ ਗਲਤ ਨਹੀਂ, ਮਾੜਾ ਨਹੀਂ ਕਿਹਾ ਗਿਆ। ਅਸਲ ਦੇ ਵਿੱਚ ਗਲਤ ਤੇ ਮਾੜਾ ਉਹ ਹੈ ਜਿਸ ਜਿਉਂਦੇ ਜੀ ਬੰਦੇ ਦੀ ਅੰਦਰੋਂ ਆਤਮਾ ਹੀ ਮਰ ਜਾਵੇ, ਅੰਦਰੋਂ ਇਨਸਾਨੀਅਤ ਖਤਮ ਹੋ ਜਾਵੇ। ਮੈਂ ਥੋੜ੍ਹਾ ਜਿਹਾ ਡਿਟੇਲ ਖੋਲ੍ਹ ਕੇ ਇਸ ਕਰਕੇ, ਕਿਉਂਕਿ ਮਿਰਤਕ ਕੋ ਜੀਵਾਲਣ ਹਾਰ, ਇਹਦਾ ਸਿੱਧਮ ਸਿੱਧਾ ਆਪਾਂ ਅਰਥ ਇਹ ਕੱਢਦੇ ਹਾਂ। ਆਮ ਤੌਰ ਤੇ ਜੋ ਥੋੜ੍ਹਾ ਜਿਹਾ ਗਹਿਰਾਈ ਤੱਕ ਨਹੀਂ ਜਾਂਦਾ ਉਹ ਇਹ ਅਰਥ ਕੱਢਦਾ ਵੀ ਇਹਦਾ ਮਤਲਬ ਇਹ ਹੈ ਕਿ ਮਰਿਆ ਹੋਇਆਂ ਨੂੰ ਜਿਉਂਦਾ ਕਰ ਦਿੰਦਾ। ਅਸਲ ਦੇ ਵਿੱਚ ਇੱਥੇ ਸਰੀਰ ਦੀ ਨਹੀਂ, ਇੱਥੇ ਆਤਮਿਕ ਜੀਵਨ ਦੀ ਗੱਲ ਹੈ। ਸਤਿਗੁਰੂ ਜੀ ਫਰਮਾਨ ਕਰਦੇ ਹਨ, ਮਿਰਤਕ ਕੋ ਜੀਵਾਲਣ ਹਾਰ। ਅਗਲਾ ਬਚਨ ਹੈ, ਭੂਖੇ ਕੋ ਦੇਵਤ ਆਧਾਰ। ਇੱਥੇ ਵੀ ਭੁੱਖ ਦੀ ਗੱਲ ਹੈ। ਇੱਥੇ ਭੁੱਖ ਦਾ ਸਾਡੇ ਸਰੀਰ ਦੀ ਭੁੱਖ ਨਾਲ ਕੋਈ ਸੰਬੰਧ ਨਹੀਂ, ਕਿਉਂਕਿ ਸਰੀਰ ਦਾ ਧਰਮ ਹੈ, ਇਹਨੂੰ ਭੁੱਖ ਤਾਂ ਲੱਗਣੀ ਲੱਗਣੀ ਹੈ, ਇਹਨੂੰ ਮਾੜਾ ਕਿਵੇਂ ਕਵਾਂਗੇ? ਜਪਜੀ ਸਾਹਿਬ ਦੇ ਅੰਦਰ ਵੀ ਜਿਹੜੀ ਸ਼ੁਰੂ ਦੇ ਵਿੱਚ ਪੰਕਤੀ ਆਉਂਦੀ ਹੈ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ, ਉੱਥੇ ਵੀ ਪੇਟ ਦੀ ਭੁੱਖ ਦੀ ਗੱਲ ਨਹੀਂ ਹੈ। ਉਹ ਉਹ ਅਸਲ ਦੇ ਵਿੱਚ ਸਾਡੇ ਅੰਦਰ ਲਾਲਚ ਦੀ ਭੁੱਖ, ਤ੍ਰਿਸ਼ਨਾ ਦੀ ਭੁੱਖ, ਪਦਾਰਥਾਂ ਦੀ ਭੁੱਖ, ਇਨ ਇਸ ਭੁੱਖ ਦੀ ਗੱਲ ਕੀਤੀ ਹੈ। ਪੇਟ ਦੀ ਜਿਹੜੀ ਆਪਾਂ ਰੋਟੀ ਖਾ ਕੇ ਪੇਟ ਦੀ ਭੁੱਖ ਨੂੰ ਬੁਝਾਉਂਦੇ ਆ, ਇਸ ਭੁੱਖ ਨੂੰ ਮਾੜਾ ਨਹੀਂ ਕਿਹਾ ਗਿਆ, ਇਹ ਤੇ ਖਾਣੀ ਪੈਣੀ ਹੈ, ਰੋਟੀ ਤਾਂ ਖਾਣੀ ਪੈਣੀ ਹੈ। ਫਰਮਾਨ ਕਰਦੇ ਨੇ, ਭੂਖੇ ਕੋ ਦੇਵਤ ਆਧਾਰ। ਅਸਲ ਦੇ ਵਿੱਚ ਤ੍ਰਿਸ਼ਨਾ ਅਧੀਨ ਮਨੁੱਖ ਦਾ ਵੀ ਉਧਾਰ ਉਹ ਪ੍ਰਮਾਤਮਾ ਕਰ ਦਿੰਦਾ ਹੈ। ਡਿੱਗੇ ਹੋਏ ਨੂੰ ਆਤਮਿਕ ਤੌਰ ਤੇ ਜਿਹੜਾ ਮਨੁੱਖ ਡਿੱਗ ਗਿਆ ਉਸ ਨੂੰ ਉਠਾਲਣ ਦੀ ਕੋਸ਼ਿਸ਼ ਹੈ। ਇਸ ਤੋਂ ਅਗਲਾ ਬਚਨ ਕਹਿਣ ਲੱਗੇ, ਸਰਬ ਨਿਧਾਨ ਜਾ ਕੀ ਦ੍ਰਿਸ਼ਟੀ ਮਾਹੇ, ਪੁਰਬ ਲਿਖੇ ਕਾ ਲਹਿਣਾ ਪਾਹੇ। ਸਰਬ ਨਿਧਾਨ, ਨਿਧਾਨ ਕਹਿੰਦੇ ਨੇ ਖਜ਼ਾਨੇ ਨੂੰ, ਕਹਿਣ ਲੱਗੇ ਸਾਰੇ ਖਜ਼ਾਨੇ ਜਾ ਕੀ ਦ੍ਰਿਸ਼ਟੀ ਮਾਹੇ, ਜਿਹਦੀ ਨਿਗਾਹ ਵਿੱਚ ਨੇ। ਜਿੰਨੇ ਵੀ ਇਸ ਸ੍ਰਿਸ਼ਟੀ ਦੇ ਅੰਦਰ ਖਜ਼ਾਨੇ ਨੇ ਉਹ ਸਾਰੇ ਪ੍ਰਮਾਤਮਾ ਮਾਲਕ ਵਾਹਿਗੁਰੂ ਦੀ ਨਿਗਾਹ ਵਿੱਚ ਨੇ, ਕੋਈ ਨਿਗਾਹ ਤੋਂ ਬਾਹਰੇ ਨਹੀਂ। ਪੁਰਬ ਲਿਖੇ ਕਾ ਲਹਿਣਾ ਪਾਹੇ, ਪਰ ਜੀਵ ਆਪਣੇ ਪਿਛਲੇ ਕੀਤੇ ਕਰਮਾਂ ਦਾ ਫਲ ਭੋਗਦਾ ਹੈ। ਪੁਰਬ ਲਿਖੇ ਕਾ ਲਹਿਣਾ ਪਾਹੇ, ਲਹਿਣੇ ਦਾ ਮਤਲਬ, ਲਹਿਣਾ ਮਤਲਬ ਵੀ ਫਲ ਉਹਦੇ ਤੋਂ ਕੀ ਲੈ ਰਿਹਾ ਵਾ। ਅਸਲ ਦੇ ਵਿੱਚ ਮਨੁੱਖ ਆਪਣੇ ਕੀਤੇ ਹੋਏ ਕਰਮਾਂ ਦਾ ਫਲ ਭੋਗਦਾ, ਇਹ ਗੱਲ ਵੱਖਰੀ ਹੈ ਵੀ ਉਹ ਆਪਣੇ ਕੀਤੇ ਕਰਮ ਨੂੰ ਭੁੱਲ ਕੇ ਤੇ ਉਹਦਾ ਜਦੋਂ ਕੌੜਾ ਫਲ ਮਿਲਦਾ ਤੇ ਬੰਦਾ ਫਿਰ ਦੂਸਰਿਆਂ ਨੂੰ ਦੋਸ਼ ਦਿੰਦਾ। ਬਾਣੀ ਵਿੱਚ ਪਾਵਨ ਬਚਨ ਹੈ, ਦੱਦਾ ਦੋਸ਼ ਨਾ ਦਿਓ ਕਿਸੇ, ਦੋਸ਼ ਕਰਮਾਂ ਆਪਣਿਆਂ। ਬਿਲਕੁਲ ਸਿੱਧਾ ਆਪਣੇ ਕਰਮਾਂ ਤੇ ਸੰਬੋਧਨ ਕਰਕੇ, ਦੋਸ਼ ਕਰਮਾਂ ਆਪਣਿਆਂ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਅਗਲਾ ਬਚਨ ਸਤਿਗੁਰ ਜੀ ਫਰਮਾਨ ਕਰਦੇ ਹਨ, ਸਭ ਕਿਛ ਤਿਸ ਕਾ ਉਹ ਕਰਨੈ ਜੋਗ, ਤਿਸ ਬਿਨ ਦੂਸਰ ਹੋਆ ਨਾ ਹੋਗ। ਸਭ ਕਿਛ ਤਿਸ ਕਾ, ਸਾਰਾ ਕੁਝ ਉਸ ਪ੍ਰਮਾਤਮਾ ਦਾ ਹੀ ਹੈ। ਉਹ ਕਰਨਾ ਜੋਗ ਤੇ ਉਹ ਪ੍ਰਮਾਤਮਾ ਸਭ ਕੁਝ ਕਰਨ ਕਰਾਉਣ ਚ ਸਮਰੱਥ ਹੈ। ਜੇ ਉਹ ਚਾਹਵੇ, ਕੋਈ ਇਨਸਾਨ ਹੈ, ਆਪਾਂ ਕਹਿ ਦਿੰਦੇ ਜੀ ਫਲਾਣਾ ਬੰਦਾ ਬਹੁਤ ਮੰਦੇ ਕਰਮ ਕਰ ਰਿਹਾ ਹੈ। ਜੇ ਪ੍ਰਮਾਤਮਾ ਚਾਹਵੇ ਉਹਦੇ ਮਨ ਦੇ ਅੰਦਰ ਇਹੋ ਜਿਹੇ ਫੁਰਨੇ ਕੁਦਰਤ ਰੂਪ ਹੋ ਕੇ ਪੈਦਾ ਕਰ ਸਕਦਾ ਹੈ ਕਿ ਉਹ ਮੰਦ ਕਰਮੀ ਬੰਦਾ ਦੁਨੀਆ ਦੇ ਸਭ ਤੋਂ ਚੰਗੇ ਕਰਮ ਵੀ ਕਰਨ ਲੱਗ ਸਕਦਾ ਹੈ। ਦੁਨੀਆ ਤੋਂ ਸਾਰੀ ਤੋਂ ਸ਼ਾਬਾਸ਼ੇ ਲੈ ਸਕਦਾ ਜਿਹੜਾ ਫਟਕਾਰਾਂ ਲੈ ਰਿਹਾ ਸੀ। ਸਤਿਗੁਰ ਜੀ ਫਰਮਾਨ ਕਰਦੇ ਨੇ, ਸਭ ਕੁਛ ਉਸ ਕਾ ਕਰਨੈ ਜੋਗ, ਉਹ ਪਰਮਾਤਮਾ ਕਰਨ ਕਰਾਉਣ ਯੋਗ ਹੈ। ਤਿਸ ਬਿਨ ਦੂਸਰ ਹੋਆ ਨਾ ਹੋਗ। ਹੋਆ ਸ਼ਬਦ ਤੋਂ ਬਾਅਦ ਇੱਥੇ ਆਪਾਂ ਵਿਸ਼ਰਾਮ ਲਾਉਣਾ, ਕੌਮਾ ਲਾਉਣੀ ਹੈ। ਤਿਸ ਬਿਨ ਦੂਸਰ ਹੋਆ, ਨਾ ਤਾਂ ਉਹਦੇ ਤੋਂ ਬਿਨਾ ਦੂਜਾ ਕੋਈ ਹੋਇਆ ਇਸ ਤੋਂ ਪਹਿਲਾਂ, ਨਾ ਹੋਗ ਤੇ ਨਾ ਹੀ ਅੱਗੇ ਹੋਵੇਗਾ। ਜਿਹੜਾ ਆਪਾਂ ਕਹਿੰਦੇ ਹਾਂ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਹ ਤਿੰਨੇ ਕਾਲਾਂ ਦੀ ਗੱਲ ਆ ਜਾਂਦੀ ਹੈ, ਬੀਤਿਆ ਹੋਇਆ, ਮੌਕੇ ਦੇ ਚੱਲ ਰਿਹਾ ਤੇ ਆਉਣ ਵਾਲਾ। ਕਹਿਣ ਲੱਗੇ ਤਿੰਨੇ ਟਾਈਮਾਂ ਦੇ ਵਿੱਚ ਜੇ ਕੋਈ ਚੀਜ਼ ਰਹਿਣੀ ਹੈ ਤੇ ਉਹ ਪ੍ਰਮਾਤਮਾ ਦਾ ਨਾਮ ਹੈ, ਪ੍ਰਮਾਤਮਾ ਖੁਦ ਹੈ। ਤਿਸ ਬਿਨ ਦੂਸਰ ਹੋਆ ਨਾ ਹੋਗ। ਇਸ ਸ੍ਰਿਸ਼ਟੀ ਨੂੰ ਚਲਾਉਣ ਹਾਰ ਨਾ ਇਸ ਤੋਂ ਪਹਿਲਾਂ ਕੋਈ ਹੋਇਆ ਨਾ ਅੱਗੇ ਹੋਵੇਗਾ। ਜਪ ਜਨ ਸਦਾ ਸਦਾ ਦਿਨ ਰੈਣੀ, ਸਭ ਤੇ ਊਚ ਨਿਰਮਲ ਏ ਕਰਨੀ। ਸਤਿਗੁਰਾਂ ਦੇ ਫਰਮਾਨ ਕਰਦੇ ਹਨ, ਕਹਿਣ ਲੱਗੇ ਹੇ ਭਾਈ ਜਪ ਜਨ, ਜਨ ਤੇ ਵਿਸ਼ਰਾਮ ਦੇਣਾ। ਇੱਥੇ ਮੈਂ ਥੋੜ੍ਹਾ ਥੋੜ੍ਹਾ ਤਾਂ ਹੀ, ਕਿਉਂਕਿ ਆਪਾਂ ਘਰਾਂ ਵਿੱਚ ਵੀ ਪਾਠ ਕਰਦੇ ਹਾਂ ਨਾ, ਆਪਾਂ ਜਿਵੇਂ ਇੱਕ ਰੀਲ ਚੜ੍ਹੀ ਹੁੰਦੀ ਹੈ ਨਾ ਰੀਲ, ਬਸ ਆਪਾਂ ਇੱਕ ਰੀਲ ਵਾਂਗੂ ਪੜ੍ਹਦੇ ਹਾਂ ਵੀ ਮਹਾਰਾਜ ਇਸ ਸਿਰੇ ਤੋਂ ਸ਼ੁਰੂ ਕੀਤਾ ਪਾਠ, ਦੂਸਰੇ ਸਿਰੇ ਤੇ ਜਾ ਕੇ ਮੁਕਾ ਤਾ ਤੇ ਕਹਿ ਦਿੰਦੇ ਹਾਂ ਲਓ ਜੀ ਪਾਠ ਹੋ ਗਿਆ। ਅਸਲ ਦੇ ਵਿੱਚ ਵਿਸ਼ਰਾਮ ਦੇ ਦੇ ਕੇ ਗਾ ਗਾ ਕੇ ਮੈਂ ਇੱਕ ਬੇਨਤੀ ਕਰਾਂ, ਥੋੜ੍ਹਾ ਪੜ੍ਹ ਲਈਏ। ਸੁਖਮਨੀ ਸਾਹਿਬ ਦਾ ਪੂਰਾ ਪਾਠ ਨਹੀਂ ਹੁੰਦਾ, ਅੱਧਾ ਕਰ ਲਓ, ਅੱਧਾ ਨਹੀਂ ਤੇ ਇੱਕ ਅਸ਼ਟਪਦੀ ਭਾਵੇਂ ਪੜ੍ਹੀਏ, ਪਰ ਪੜ੍ਹੀਏ, ਪੜ੍ਹੇ ਸਾਡੀ ਰੂਹ, ਸਾਡੀ ਆਤਮਾ ਪੜ੍ਹੇ। ਇੱਕ ਕੋਈ ਫਾਰਮੈਲਿਟੀ ਨਹੀਂ ਵੀ ਮੈਂ ਇੰਨੇ ਕਰਨੇ ਹੀ ਕਰਨੇ ਨੇ, ਸਾਡੀ ਆਤਮਾ ਸਾਡੀ ਰੂਹ ਪੜ੍ਹੇ ਉਸ ਪਾਠ ਨੂੰ। ਜਪ ਜਨ ਹੇ ਭਾਈ, ਜਨ ਦਾ ਮਤਲਬ ਆਪਾਂ ਸਮਝਦੇ ਹਾਂ ਕਿ ਹੇ ਭਾਈ ਮਨੁੱਖ ਵਾਸਤੇ ਵਰਤਿਆ ਜਾਂਦਾ ਹੈ। ਸਦਾ ਸਦਾ ਦਿਨ ਰਹਿਣੀ, ਦਿਨ ਰਾਤ ਸਦਾ ਪ੍ਰਮਾਤਮਾ ਨੂੰ ਯਾਦ ਕਰਦਾ ਰਿਹਾ ਕਰ। ਕੋਈ ਸਮਾਂ ਐਸਾ ਨਾ ਹੋਵੇ ਜਦੋਂ ਤੈਨੂੰ ਪ੍ਰਮਾਤਮਾ ਦੀ ਯਾਦ ਭੁੱਲੇ। ਅਗਲਾ ਬਚਨ ਹੈ, ਸਭ ਤੇ ਊਚ ਨਿਰਮਲੇ ਕਰਨੀ। ਕਹਿਣ ਲੱਗੇ ਅਸਲ ਦੇ ਵਿੱਚ ਨਾਮ ਜਪਣਾ ਸਭ ਤੋਂ ਉੱਚਾ ਤੇ ਸਭ ਤੋਂ ਨਿਰਮਲ ਕਰਮ ਹੈ, ਇਦੂ ਅੱਗੇ ਹੈ ਹੀ ਕੁਝ ਨਹੀਂ। ਸਭ ਤੇ ਊਚ ਨਿਰਮਲੇ ਕਰਨੀ, ਸਭ ਤੇ ਉੱਤਮ ਹਰ ਕੀ ਕਥਾ, ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਆਪਾਂ ਕਿੰਨੀਆਂ ਪੰਕਤੀਆਂ ਇਸ ਤੋਂ ਪਹਿਲਾਂ ਪੜ੍ਹ ਚੁੱਕੇ ਹਾਂ। ਇੱਥੋਂ ਤੱਕ ਕਿ ਸੁਖਮਨੀ ਸਾਹਿਬ ਦੀ ਪਹਿਲੀ ਅਸ਼ਟਪਦੀ ਸਿਮਰੋ ਸਿਮਰ ਸਿਮਰ ਸੁਖ ਪਾਵੋ, ਅਸਲ ਦੇ ਵਿੱਚ ਉਹ ਸਾਰੀ ਅਸ਼ਟਪਦੀ ਹੀ ਸਿਮਰਨ ਤੇ ਡਿਪੈਂਡ ਹੈ ਕਿ ਬੰਦੇ ਨੂੰ ਸਿਮਰਨ ਕਰਨਾ ਚਾਹੀਦਾ ਹੈ। ਜੇ ਸੋਝੀ ਦਿੱਤੀ ਹੈ, ਜੇ ਸਿਮਰਨ ਦੀ ਸੋਝੀ ਹੈ ਤੇ ਜ਼ਰੂਰ ਸਿਮਰਨ ਕਰਨਾ ਚਾਹੀਦਾ। ਸਭ ਤੇ ਉੱਚ ਨਿਰਮਲੇ ਕਰਨੀ, ਇਹ ਜਿਹੜਾ ਕਰਮ ਹੈ ਸਭ ਤੋਂ ਉੱਚਾ ਤੇ ਸਭ ਤੋਂ ਨਿਰਮਲ, ਸਭ ਤੋਂ ਚੰਗਾ ਹੈ। ਤੇ ਅਖੀਰਲਾ ਬਚਨ ਇਸ ਪਦੇ ਦਾ ਸਤਿਗੁਰੂ ਜੀ ਫਰਮਾਨ ਕਰਦੇ ਹਨ, ਕਰ ਕਿਰਪਾ ਜਿਸ ਕੋ ਨਾਮ ਦੀਆ, ਨਾਨਕ ਸੋ ਜਨ ਨਿਰਮਲ ਥੀਆ। ਕਹਿਣ ਲੱਗੇ ਕਰ ਕਿਰਪਾ ਜਿਸ ਕੋ ਨਾਮ ਦੀਆ, ਜਿਸ ਮਨੁੱਖ ਦੇ ਉੱਪਰ ਕਿਰਪਾ ਕਰਕੇ ਪ੍ਰਮਾਤਮਾ ਨੇ ਆਪਣਾ ਨਾਮ ਜਪਣ ਦੀ ਤਾਕਤ ਬਖਸ਼ ਦਿੱਤੀ। ਚੇਤੇ ਰੱਖਣਾ, ਇਹ ਵੀ ਉਸ ਪ੍ਰਮਾਤਮਾ ਦੀ ਮਿਹਰ, ਕਿਰਪਾ, ਰਜਾ, ਉਸ ਦੀ ਬਖਸ਼ਿਸ਼ ਤੇ ਡਿਪੈਂਡ ਹੈ। ਕਰ ਕਿਰਪਾ ਜਿਸ ਕੋ ਨਾਮ ਦੀਆ, ਜਿਸ ਤੇ ਪ੍ਰਮਾਤਮਾ ਨੇ ਕਿਰਪਾ ਕਰਕੇ ਨਾਮ ਦੀ ਦਾਤ ਬਖਸ਼ ਦਿੱਤੀ। ਤੇ ਅਗਲਾ ਬਚਨ ਹੈ, ਨਾਨਕ ਸੋ ਜਨ ਨਿਰਮਲ ਥੀਆ। ਕਹਿਣ ਲੱਗੇ ਅਸਲ ਦੇ ਵਿੱਚ ਉਹ ਮਨੁੱਖ ਸਭ ਤੋਂ ਵੱਧ ਪਵਿੱਤਰ ਤੇ ਨਿਰਮਲ ਹੋ ਜਾਂਦਾ ਹੈ ਜਿਹੜਾ ਮਨੁੱਖ ਨਾਮ ਸਿਮਰਨ ਭਜਨ ਬੰਦਗੀ ਦੇ ਨਾਲ ਜੁੜ ਕੇ ਆਪਣੇ ਜੀਵਨ ਨੂੰ ਬਤੀਤ ਕਰਦਾ ਹੈ।